ਭਾਰਤ ਪੰਜਾਬ ਬਣ ਕੇ ਕਰਿਆ, ਇਸ ਕਰਕੇ ਭਾਰਤ ਨੂੰ ਪੰਜਾਬ ਬਾਰੇ ਸੋਚਣ ਦੀ ਲੋੜ ਆ, ਕਿਉਂਕਿ ਭਾਰਤ ਦੀ ਨੀਂਹ ਪੰਜਾਬ ਨੇ ਧਰੀ ਹੈ। ਸਟੇਜ ਤੋਂ ਗੱਜੇ ਨੇ Rabbi Shergill, ਇਹ ਗੱਲਾਂ ਕਹੀਆਂ ਨੇ ਉਹਨਾਂ ਨੇ ਸਟੇਜ ਤੋਂ। Rabbi Shergill ਸਾਡੇ ਨਾਲ ਨੇ, ਦਿੱਲੀ ਦੇ ਸਿੰਘੂ ਬੈਰੀਅਰ ਤੇ ਪਹੁੰਚੇ ਹੋਏ ਨੇ। ਪੰਜਾਬ ਦੇ ਇਤਿਹਾਸ ਦੇ ਹਵਾਲੇ ਨਾਲ, ਸਿੱਖ ਇਤਿਹਾਸ ਦੇ ਹਵਾਲੇ ਨਾਲ ਔਰ ਦੇਸ਼ ਦੁਨੀਆ ਦੇ ਹਵਾਲੇ ਨਾਲ ਉਹਨਾਂ ਨੇ ਇੱਥੇ ਗੱਲਾਂ ਰੱਖੀਆਂ ਨੇ। ਔਰ ਇੱਕ ਗੱਲ ਬਾਰ-ਬਾਰ ਨੌਜਵਾਨਾਂ ਨੂੰ ਕਹੀ ਹੈ ਖਾਸ ਤੌਰ ਤੇ, ਸਬਰ ਨਾਲ ਚੱਲੋ, ਸੰਤੋਖ ਨਾਲ ਚੱਲੋ, ਆਰਾਮ ਨਾਲ ਚੱਲੋ, ਕਾਹਲੀ ਨਾ ਕਰਿਓ। Rabbi Shergill ਸਾਡੇ ਨਾਲ ਨੇ, ਗੱਲ ਸ਼ੁਰੂ ਕਰਦੇ ਹਾਂ। ਰੱਬੀ ਬਾਈ, ਤੁਸੀਂ ਕਿਹਾ ਨੀਂਹ ਪੰਜਾਬ ਨੇ ਧਰੀ ਹੈਗੀ ਤੇ ਭਾਰਤ ਸੋਚੇ ਕੁਛ।
ਭਾਜੀ, ਤੁਸੀਂ ਦੇਖ ਲਓ, ਇਤਿਹਾਸ ਦੇਖ ਲਓ, ਮਿਤਿਹਾਸ ਦੇਖ ਲਓ। ਮੁਲਤਾਨ ਜਿਹੜਾ ਮੇਰੀ ਮਾਂ ਦਾ ਸ਼ਹਿਰ ਹੈ, ਮੂਲ ਸਥਾਨ ਉਹਦਾ ਨਾਂ ਹੈ, ਕ੍ਰਿਸ਼ਨ ਦੇ ਬੇਟੇ ਦੀ ਥਾਂ। ਤੁਸੀਂ ਚਲੋ ਮਿਤਿਹਾਸ ਦੀ ਗੱਲ ਨਹੀਂ ਕਰਦੇ, ਇਤਿਹਾਸ ਦੀ ਗੱਲ ਕਰਦੇ ਹਾਂ, ਤੇ ਹਿੰਦੁਸਤਾਨ ਦੇ ਵਿੱਚ ਹੜੱਪਾ ਤੋਂ ਪੁਰਾਣੀ ਕੋਈ ਸ਼ੈ ਨਹੀਂ। ਉਹ ਸਾਰੀਆਂ ਉਹ ਕਿੱਥੇ ਨੇ? ਉਹ ਪੰਜਾਬ 'ਚ ਨੇ। ਵੇਦ ਵਿਆਸ ਜਿਹੜੇ ਨੇ, ਵਿਆਸ ਤਾਂ ਸਾਡਾ ਬਿਆਸ ਜਿਹੜਾ, ਬਿਆਸਾ ਜਿਹੜਾ ਜਿਹਨੂੰ ਅਸੀਂ ਪਿਆਰ ਨਾਲ ਬੁਲਾਉਂਦੇ ਹਾਂ, ਉਹ ਵੇਦ ਵਿਆਸ ਦੇ ਨਾਂ ਤੇ ਰੱਖਿਆ ਗਿਆ। ਤੁਸੀਂ ਸਾਡੇ ਸਿੱਖਾਂ ਨੂੰ ਵੇਖ ਲਓ, ਸਾਡੇ ਗੁਰੂਆਂ ਨੂੰ ਵੇਖ ਲਓ, ਉਹਨਾਂ ਨੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਜਿੱਥੇ ਮੌਕਾ ਲੱਗਾ, ਉਹਨਾਂ ਨੇ ਇੱਕ ਤਹਿਜ਼ੀਬ ਦਾ ਟੱਕ ਲਾਇਆ। ਉੱਥੇ ਉਹਨਾਂ ਨੇ ਤਹਿਜ਼ੀਬ ਦੀ ਉਸਾਰੀ ਕੀਤੀ ਹੈ। ਪਹਿਲੇ ਗੁਰੂ ਨੇ ਕਰਤਾਰਪੁਰ ਵਸਾਇਆ, ਦੂਸਰੇ ਨੇ ਖਡੂਰ ਵਸਾਇਆ, ਤੀਸਰੇ ਨੇ ਗੋਇੰਦਵਾਲ, ਚੌਥੇ ਨੇ ਅੰਮ੍ਰਿਤਸਰ। ਇਸ ਤਰ੍ਹਾਂ ਸਾਰਾ ਸਿਲਸਿਲਾ ਅਨੰਦਪੁਰ ਸਾਹਿਬ ਤੱਕ ਚੱਲਦਾ। ਸਾਡੀ ਅੰਦਰਲੀ ਵਿਉਂਤ ਜਿਹੜੀ ਹੈ, ਉਸ ਦੇ ਵਿੱਚ ਜਮਹੂਰੀਅਤ ਵਸੀ ਹੈ। ਜਿਹੜਾ ਅੱਜ ਅਸੀਂ ਵੇਖ ਰਹੇ ਹਾਂ, ਜਿਹੜਾ ਇੱਥੇ ਵੇਖਣ ਡਏ ਹਾਂ, ਇਹਦੇ ਵਿੱਚ ਵੀ ਜਮਹੂਰੀਅਤ ਦਾ ਜਸ਼ਨ ਦਿਸਦਾ। ਜਿਸ ਤਰ੍ਹਾਂ ਸਟੇਜ ਦੀ ਮੈਨੇਜਮੈਂਟ ਹੋ ਰਹੀ ਹੈ, ਉਹਦੇ ਵਿੱਚ ਵੀ ਪੰਜਾਬੀ ਆਪਣੇ ਆਪ ਨੂੰ ਕਿਸ ਤਰ੍ਹਾਂ ਜਮਹੂਰੀ ਇਰਾਦਿਆਂ ਦੇ ਨਾਲ, ਰਹੁ ਰੀਤਾਂ ਦੇ ਨਾਲ ਬਹੁਤ ਸੌਖਾ, ਬਹੁਤ ਸਹਿਜ ਸੁਭਾਅ ਆਪਣੇ ਆਪ ਨੂੰ ਆਰਗੇਨਾਈਜ਼ ਕਰ ਸਕਦੇ ਆ, ਉਹਦਾ ਨਮੂਨਾ ਤੁਸੀਂ ਅੱਜ ਇੱਥੇ ਸਟੇਜ ਤੇ ਵੇਖ ਸਕਦੇ ਜੇ।
ਕੀ ਲੱਗਦਾਗਾ, ਡੈਮੋਕ੍ਰੇਸੀ 'ਚ ਤਾਂ ਲੋਕ ਵੱਡੇ ਮੰਨੇ ਜਾਂਦੇ ਨੇ, ਪ੍ਰੋਟੈਸਟ ਵੀ ਹੋ ਰਹੇ ਨੇ, ਲੋਕ ਖੜੇ ਵੀ ਨੇ, ਮੋਦੀ ਸਰਕਾਰ ਫਿਰ ਵੀ ਨਹੀਂ ਮੰਨ ਰਹੀ।
ਮੈਨੂੰ ਲੱਗਦਾ ਕਿ ਇਸ ਸਰਕਾਰ ਦਾ ਫਲਸਫਾ ਜਿਹੜਾ, ਇਸ ਨੂੰ ਹਿੰਦੁਸਤਾਨ ਇੱਕ ਮਿੱਟੀ ਘੱਟੇ ਵਾਂਗੂ ਵੇਖੇ, ਤੇ ਉਹ ਮਿੱਟੀ ਘੱਟਾ ਝਾੜਨ ਵਾਸਤੇ ਸਰਦਾਰ ਆਏ ਨੇ, ਕਿਸਾਨ ਆਏ ਨੇ, ਹੋਰ ਸੂਬਿਆਂ ਤੋਂ ਕਿਸਾਨ ਆਏ ਨੇ। ਸਾਡਾ ਕੰਮ ਸ਼ੁਰੂ ਤੋਂ ਹੀ ਮਿੱਟੀ ਘੱਟੇ ਝਾੜਨ ਦਾ ਰਿਹਾ। ਅਸੀਂ ਇੱਥੇ ਮਿੱਟੀ ਘੱਟਾ ਸਰਕਾਰ ਦੇ ਉੱਤੇ ਜਿਹੜਾ ਇੰਨੇ ਚਿਰ ਦਾ ਜੰਮਿਆ ਪਿਆ ਸੀ, ਆਹ ਤੁਸੀਂ ਦੇਖੋ ਅੱਜ ਉਹਦਾ ਮਿੱਟੀ ਘੱਟਾ ਝੜ ਰਿਹਾ। ਸਾਡੇ ਉੱਤੇ ਜਿਹੜੀ ਫਾਸੀਵਾਦੀ ਕਿਸੇ ਸੰਕਲਪ ਨੂੰ ਬਦੋ ਬਦੀ ਸਾਡੇ ਵਿੱਚ ਵਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਪਾਂ ਇਹ ਫਾਸੀਵਾਦੀ ਦਾ ਜਿਹੜਾ ਡੀਲਾ ਹੈ, ਉਹ ਤੁਸੀਂ ਦੇਖ ਲੈਣਾ ਕਿਸ ਤਰ੍ਹਾਂ ਜ਼ਿਮੀਂਦਾਰਾਂ ਨੇ ਉਹਦਾ ਇੱਕ ਇੱਕ ਪੱਤਰਾ ਜਿਹੜਾ ਚੁੱਕ ਕੇ ਬਾਹਰ ਮਾਰਨਾ।
ਯਾਨੀ ਫਾਸੀਵਾਦ ਲਿਆਉਣਾ ਚਾਹੁੰਦੇ ਆ ਸਰਕਾਰ, ਤੁਸੀਂ ਕਹਿੰਦੇ ਹੋ ਪੰਜਾਬ ਜਾਂ ਦੇਸ਼ ਨਹੀਂ ਆਉਣ ਦੇਗਾ।
ਭਾਜੀ, ਤੁਸੀਂ ਦੇਖ ਲਓ, ਅਸੀਂ ਜਿਹੜੇ ਵੀ ਇਹਨਾਂ ਬਿੱਲਾਂ ਦਾ ਜਿਹੜਾ ਕੋਈ ਇਹਨਾਂ ਦੇ ਪਿੱਛੇ ਇਹਨਾਂ ਸੰਕਲਪ ਹੈ, ਉਹ ਤਾਂ ਨਿਰਾ ਭਰਾ ਇਹੋ ਹੈ। ਫਾਸੀਵਾਦ ਕੀ ਹੈ ਕਿ ਜਿਹੜੀਆਂ ਤੁਹਾਡੇ ਦੇਸ਼ ਦੀਆਂ ਜਿਹੜੀ ਵੀ ਜਿਹੜਾ ਵੀ ਸਰਮਾਇਆ ਉਹਨੂੰ ਤੁਸੀਂ ਆਪਣੇ ਕਰੋਨੀ ਕੈਪੀਟਲਿਸਟ ਨੂੰ ਦੇ ਦਿਓ, ਹੋਰ ਕਿਸੇ ਨੂੰ ਦੇ ਦਿਓ। ਆਹ ਜਿਹੜੀ ਗੱਲ ਹੈ, ਪੰਜਾਬ ਜਿਹੜਾ ਹੈ ਉਹ ਜਮਹੂਰੀਅਤ ਦੇ ਹੱਕ ਦੇ ਵਿੱਚ ਖੜਾ। ਮੰਡੀ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਪੰਜਾਬ ਦਾ, ਹਿੰਦੁਸਤਾਨ ਦਾ ਇੱਕ ਛੋਟਾ ਮਾਡਲ ਹੈ। ਮੰਡੀ ਜਿਹੜੀ ਹੈ ਇਹਦਾ ਗਠਨ ਜਿਹੜਾ 1955 ਦੇ ਵਿੱਚ ਇੱਕ ਜਮਹੂਰੀ ਇਰਾਦੇ ਨਾਲ ਕੀਤਾ ਗਿਆ। ਮੰਡੀ ਦੇ ਵਿੱਚ ਇਲੈਕਸ਼ਨ ਹੋਣੇ ਸੀ, ਇਹਦੇ ਵਿੱਚ ਇਲੈਕਸ਼ਨ ਨਹੀਂ ਹੋਏ ਤੇ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵੀ, ਸਟੇਟ ਸਰਕਾਰਾਂ ਵੀ ਇਹਦੇ ਵਿੱਚ ਇਹਨਾਂ ਦੇ ਉੱਤੇ ਪੂਰਾ ਦੋਖ ਜਾਂਦਾ। ਪਰ ਮੰਡੀ ਜਿਹੜੀ ਹੈ ਇੱਕ ਸਾਡੀ ਜਮਹੂਰੀਅਤ ਦਾ ਇੱਕ ਛੋਟਾ ਜਿਹਾ ਮਾਡਲ ਹੈ। ਮੰਡੀ ਰਹੇਗੀ ਤਾਂ ਜਮਹੂਰੀਅਤ ਰਹੇਗੀ। ਉਹ ਕਿਸਾਨੀ ਅਰਥਚਾਰੇ ਦੀ ਇੱਕ ਮੂਲ ਲੋਕਤਾਂਤਰਿਕ ਇੱਕ ਇਕਾਈ ਹੈ।
ਕੀ ਲੱਗਦਾ ਰੱਬੀ ਬਾਈ, ਕਿਵੇਂ ਦੇਖ ਰਹੇ ਹੋ ਹੁਣ ਇਸ ਸੰਘਰਸ਼ ਨੂੰ? ਤੁਸੀਂ ਪੂਰਾ ਘੁੰਮੇ ਵੀ ਹੋ, ਇੱਕ ਤਰ੍ਹਾਂ ਦਾ ਸਰਵੇ ਕਰਕੇ ਆਏ ਹੋ ਤੁਸੀਂ, ਫਿਰ ਸਟੇਜ ਤੇ ਹੀ ਬੋਲੇ, ਤੁਹਾਨੂੰ ਸਾਰਾ ਕਿਵੇਂ ਮਾਹੌਲ ਨਜ਼ਰ ਆ ਰਿਹਾ?
ਮੈਨੂੰ ਇੱਕ ਇਹੋ ਜਿਹਾ ਨਿਵੇਕਲਾ ਅਦਬ ਵੇਖਣ ਨੂੰ ਦਿਸ ਰਿਹਾ, ਇੱਕ ਇਹੋ ਜਿਹਾ ਸੁਚੱਜਾ ਵਿਹਾਰ ਵੇਖਣ ਨੂੰ ਮਿਲ ਰਿਹਾ ਜਿਹੜਾ ਆਮ ਤੌਰ ਤੇ ਅਸੀਂ ਪ੍ਰਦਰਸ਼ਨਾਂ ਦੇ ਵਿੱਚ, ਰੋਸ ਮੁਜ਼ਾਹਰਿਆਂ 'ਚ ਨਹੀਂ ਵੇਖਦੇ। ਮੈਂ ਦਿੱਲੀ ਦਾ ਬਾਸ਼ਿੰਦਾ, ਅਸੀਂ ਦਿੱਲੀ ਦੇ ਵਿੱਚ ਵੇਖਦੇ ਆਏ ਹਾਂ, ਮਾੜੀ ਜਿਹੀ ਕੋਈ ਗੱਲ ਹੋ ਜਾਂਦੀ ਹੈ, ਲੋਕ ਇਕੱਠੇ ਹੋ ਜਾਂਦੇ ਨੇ, ਤੋੜ ਫੋੜ ਸ਼ੁਰੂ ਹੋ ਜਾਂਦੀ ਹੈ, ਬੱਸਾਂ ਨੂੰ ਅੱਗ ਲਾ ਦਿੰਦੇ ਨੇ, ਸ਼ੀਸ਼ੇ ਭੰਨਣ ਲੱਗ ਪੈਂਦੇ ਆ। ਇੱਥੇ ਤੁਸੀਂ ਮੈਨੂੰ ਵਿਖਾ ਕੇ, ਮੈਂ ਸ਼ਰਤ ਲਾ ਕੇ ਕਹਿ ਸਕਦਾ, ਇੱਥੇ ਕਿਸੇ ਲੋਕਲ ਨੂੰ ਪੁੱਛ ਲਓ, ਇੱਥੇ ਸਰਦਾਰਾਂ ਨੇ ਜਿਸ ਤਰ੍ਹਾਂ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ, ਕਿਸਾਨਾਂ ਨੇ ਜਿਸ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਰੋਸ ਪ੍ਰਗਟਾਵਾ ਕੀਤਾ, ਇਹਦੇ ਨਾਲ ਇਸ ਇੱਕ ਮੁੱਦੇ ਦੀ ਨਹੀਂ ਸਗੋਂ ਹਿੰਦੁਸਤਾਨ ਦੇ ਹੋਰ ਜਿਹੜੇ ਮੁੱਦੇ ਆ, ਬਹੁਤ ਸਾਰੇ ਮੁੱਦੇ ਆ, ਇਹਨਾਂ ਸਾਰਿਆਂ ਨੂੰ ਨਿਬੇੜਨ ਦਾ ਇੱਕ ਰਾਹ ਪੰਜਾਬ ਨੇ ਰੁਸ਼ਨਾਇਆ।
ਤਾਂ ਮੈਂ ਜ਼ਰੂਰ ਕਹੂੰਗਾ ਜਿਹੜਾ ਤੁਸੀਂ ਕਈ ਹਵਾਲੇ ਜਿਹੜੇ ਇਤਿਹਾਸਕ ਹਵਾਲਿਆਂ ਦੇ ਗੀਤ ਵੀ ਨੇ, ਗੁਜਰਾਤ ਦਾ ਵੀ ਹਵਾਲਾ ਆਉਂਦਾ, ਮੈਂ ਗੀਤ ਦਾ ਨਾਮ ਭੁੱਲ ਰਿਹਾ ਤੁਹਾਡੇ ਦਾ, ਜਿਹੜਾ ਜਿਸ ਸਾਰੇ ਇਤਿਹਾਸ ਦੇ ਹਵਾਲੇ ਆਉਂਦੇ ਨੇ, ਉਹਦੀਆਂ ਅਗਰ ਚੰਦ ਲਾਈਨਾਂ ਹੋਣ ਅੰਦੋਲਨ ਤੇ ਢੁੱਕਦੀਆਂ ਹੋਈਆਂ।
ਪਗੜੀ ਸੰਭਾਲ ਜੱਟਾ ਓਏ, ਪਗੜੀ ਸੰਭਾਲ ਓਏ, ਪਗੜੀ ਸੰਭਾਲ, ਓ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਪਗੜੀ ਸੰਭਾਲ। ਇਹਦੀਆਂ ਹੁਣ ਮੈਨੂੰ ਜਿਹੜੀਆਂ ਦੂਜੀਆਂ ਗੱਲਾਂ ਮੇਰੇ ਖਿਆਲ ਨਾਲ ਬਹੁਤ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ, ਮੈਂ ਉਹਨਾਂ ਦਾ ਇਸ ਵੇਲੇ ਜ਼ਿਕਰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਆਹ ਜਿਹੜਾ ਹੈ ਇਹ ਨਿਰਾ ਪੂਰਾ ਸਿੱਖਾਂ ਦਾ ਇੱਕ ਮੁਜ਼ਾਹਰਾ ਨਹੀਂਗਾ, ਇਸ ਦੇ ਵਿੱਚ ਕੁੱਲ ਹਿੰਦੁਸਤਾਨ ਦੀ ਗੱਲ ਹੈ। ਆਪਾਂ ਇਸ ਦੀ ਜਿਹੜੀ ਮੈਸੇਜਿੰਗ ਹੈ ਉਹ ਬਾਹਰ ਜਿਹੜੀ ਹੈ ਉਹ ਇਹ ਜਾਣੀ ਬੜੀ ਜ਼ਰੂਰੀ ਹੈ। ਇਹਦੇ ਵਿੱਚ ਨਿਰਾ ਪੂਰਾ ਕਿਸੇ ਧਰਮ ਵਿਸ਼ੇਸ਼ ਦਾ ਰੋਸ ਨਿਗਾ, ਉਹਦਾ ਮੁੱਦਾ ਨਿਗਾ। ਆ ਮੈਂ ਇੱਥੇ ਦੇਖਿਆ, ਇੱਥੇ ਯੂਪੀ ਤੋਂ ਆਏ ਹੈ, ਐਮਪੀ ਤੋਂ ਆਏ ਹੈ ਬੰਦੇ। ਨਾਲੇ ਅੱਜ ਮੈਂ ਇੱਕ ਗੱਲ ਤੁਹਾਡੇ ਮਾਰਫਤ ਲੋਕਾਂ ਤੱਕ ਪਹੁੰਚਾਉਣੀ ਚਾਹਾਂਗਾ, ਜਿਹੜੇ ਲੋਕ ਕਹਿੰਦੇ ਕਿ ਮੰਡੀ ਦਾ ਕੋਈ ਮਾੜਾ ਅਸਰ ਨਹੀਂ ਹੁੰਦਾ। ਅੱਜ ਜਿਹੜੀ ਖਬਰ ਲੱਗੀ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ 4 ਮਹੀਨਿਆਂ ਤੋਂ ਮੰਡੀ ਜਿਹੜੀ ਹੈ ਉਹ ਬੰਦ ਪਈ ਹੈ। ਇਹ ਨਵੇਂ ਲਾਅ ਉੱਥੇ ਇਹਨਾਂ ਦੀ ਆਪਣੀ ਸਰਕਾਰ ਸੀ, ਇਹਨਾਂ ਨੇ ਉੱਥੇ ਆ ਕਾਨੂੰਨ ਜਿਹੜੇ ਅਮਲ 'ਚ ਲਿਆਉਂਦੇ ਆ, ਉਹਦਾ ਸਿੱਧਾ ਸਿੱਟਾ ਆ ਨਿਕਲਿਆ ਕਿ 60% ਮੰਡੀ ਜਿਹੜੀ ਬੰਦ ਹੋ ਗਈ। ਆਹ ਜਿਹੜੀ ਮੰਡੀ ਹੈ, ਆਹ ਛੋਟੇ ਕਿਸਾਨ ਦਾ ਆਸਰਾ ਹੈ। ਜੇ ਪੰਜਾਬ ਦੇ 35% ਹੈ ਛੋਟਾ ਕਿਸਾਨ 35%, ਤੁਸੀਂ ਆਪ ਹਿਸਾਬ ਲਾ ਸਕਦੇ ਜੀ ਕਿ ਕਿੰਨਾ, ਇੱਕ ਤਿਹਾਈ ਜਿਹੜਾ ਪੰਜਾਬ ਦਾ ਹਿੱਸਾ ਹੈ, ਉਹਦੇ ਕੋਲ 2.5 ਏਕੜ ਤੇ 1.5 ਏਕੜ ਜ਼ਮੀਨ ਇਹਦੇ ਵਿਚਕਾਰ ਹੈ। ਪਰ ਪੂਰੇ ਹਿੰਦੁਸਤਾਨ ਦੇ ਵਿੱਚ 85% ਜਿਹੜਾ ਕਿਸਾਨ ਹੈ ਉਹ ਛੋਟਾ ਕਿਸਾਨ ਹੈ, 2.5 ਏਕੜ ਤੋਂ ਘੱਟ ਵਾਲਾ ਕਿਸਾਨ ਹੈ। 2.5 ਏਕੜ ਦੇ ਕਿਸਾਨ ਨੇ ਬਹੁਤ ਜੱਦੋ-ਜਹਿਦ ਤੋਂ ਬਾਅਦ, ਬਹੁਤ ਮੱਲਾਂ ਮਾਰ ਕੇ ਆਹ ਹੱਕ ਲਿਆ ਸੀ ਮੰਡੀ ਲਾਉਣ ਦਾ, MSP ਦਾ। ਇਹਦੇ ਨਾਲ ਉਹਦੀ ਜ਼ਿੰਦਗੀ ਨੂੰ ਇੱਕ ਛੋਟੀ ਜਿਹੀ ਡਿਗਨਿਟੀ ਮਿਲੀ ਹੈ, ਨਸੀਬ ਹੋਈ ਹੈ। ਜੇ ਮੰਡੀ ਅਸੀਂ ਇਸ ਤੋਂ ਖੋਹ ਲਾਂਗੇ ਤਾਂ ਆਪਾਂ ਉਸ ਛੋਟੇ ਕਿਸਾਨ ਤੋਂ, ਸਾਡੇ ਸਮਾਜ ਦੇ ਛੋਟੇ ਵਰਗ ਤੋਂ ਆਪਾਂ ਡਿਗਨਿਟੀ ਖੋਹਣ ਵਾਲਾ ਕੰਮ ਕਰਾਂਗੇ। ਔਰ ਕਿਸਾਨ ਜਿਹੜਾ ਹੈ, ਇਹਦੇ ਉੱਤੇ ਹਿੰਦੁਸਤਾਨੀ ਤਹਿਜ਼ੀਬ ਟਿਕੀ ਹੈ। ਇਹਦੇ ਨਾਲ ਧਰੋਹ ਕਮਾਉਣਾ ਆਪਣੇ ਵੱਡ ਵਡੇਰੇ ਨਾਲ ਧਰੋਹ ਕਮਾਉਣ ਦੇ ਬਰਾਬਰ ਆ।
ਕਿਸਾਨ ਜਥੇਬੰਦੀਆਂ ਵੀ ਨੇ ਤੇ ਮੋਦੀ ਸਰਕਾਰ ਵੀ ਹੈ। ਪਹਿਲਾਂ ਤਾਂ ਮੈਂ ਕਹੂੰਗਾ, ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਟਾਈਮ? ਮਸਲੇ ਦਾ ਹੱਲ ਤਾਂ ਸਾਰੇ ਹੀ ਚਾਹੁੰਦੇ ਨੇ। ਆ ਜਿਹੜੀ ਜਨਤਾ ਇੱਥੇ ਬੈਠੀ ਹੈ ਸਾਰੀ, ਉਹ ਕਹਿੰਦਾ ਭਾਈ ਪਿੰਡਾਂ ਨੂੰ ਜਾਈਏ, ਮਸਲੇ ਦਾ ਹੱਲ ਕਰੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਮਸਲੇ ਦਾ ਹੱਲ ਬਿਲਕੁਲ ਨਿਬੜਨਾ ਚਾਹੀਦਾ ਹੈ। ਮੋਦੀ ਸਰਕਾਰ ਨੂੰ ਇਸ ਦੇਸ਼ ਦੇ ਲੋਕਾਂ ਨੇ ਚੁਣ ਕੇ ਭੇਜਿਆ, ਵੋਟਾਂ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਤੋਂ ਲਈਆਂ ਔਰ ਉਹਨਾਂ ਨੇ ਜਦੋਂ ਵੋਟਾਂ ਲਈਆਂ ਸੀ ਤਾਂ ਉਸ ਵੇਲੇ ਆਖਿਆ ਸੀ ਵੈਲਫੇਅਰ ਹੋਊਗਾ, ਸਰਕਾਰ ਤੁਹਾਡੀ ਮਾਂ ਬਣੇਗੀ। ਉਸ ਵੇਲੇ ਇਸ ਤਰ੍ਹਾਂ ਦੇ ਸਰਮਾਏ ਪ੍ਰਤੀ ਇਹੋ ਜਿਹਾ ਰਵੱਈਆ ਹੋਏਗਾ, ਇਹ ਕਿਸੇ ਮੈਨੀਫੈਸਟੋ ਨੇ ਨਹੀਂ ਜ਼ਾਹਰ ਕੀਤਾ। ਮੈਂ ਆਖਾਂਗਾ, ਜੇ ਤੁਸੀਂ ਸਰਮਾਏਦਾਰਾਂ ਤੋਂ ਵੋਟਾਂ ਲਈਆਂ ਹੁੰਦੀਆਂ ਤੇ ਤੁਸੀਂ ਅੱਜ ਜੋ ਕਰਨਾ ਚਾਹੁੰਦੇ ਸੀ ਉਹ ਜਾਇਜ਼ ਸੀ। ਜੇ ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਨਾ ਹੁੰਦਾ ਤਾਂ ਆਹ ਤੁਸੀਂ ਕਰ ਸਕਦੇ ਸੀ, ਪਰ ਇਸ ਦੇਸ਼ ਦੀ ਖੁਸ਼ਨਸੀਬੀ ਹੈ ਕਿ ਇੱਥੇ ਜਮਹੂਰੀਅਤ ਹੈ, ਇੱਥੇ ਲੋਕਾਂ ਦੇ ਹੱਕਾਂ ਦੀ ਗੱਲ ਹੋ ਸਕਦੀ ਹੈ। ਸੋ ਤੁਹਾਨੂੰ ਜਿਹੜੀ ਇਹ ਲੋਕਾਂ ਦੀ ਗੱਲ ਸੁਣਨੀ ਪੈਣੀ ਹੈ। ਲੋਕ ਜਿਹੜਾ ਫੈਸਲਾ ਕਰਨਗੇ, ਤੁਹਾਨੂੰ ਉਹਦੀ ਪ੍ਰੌੜਤਾ ਕਰਨੀ ਪਊ।
ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕਾਫੀ ਸਵਾਲ ਵੀ ਨੇ। ਹਾਲਾਂਕਿ ਸਟੇਜ ਖੁੱਲ੍ਹੀ ਆ ਹੁਣ, ਸਾਰੇ ਧਰਮ, ਸਾਰੇ ਵਰਗ, ਸਾਰੀਆਂ ਵਿਚਾਰਧਾਰਾਵਾਂ, ਬੜਾ ਔਖਾ ਹੁੰਦਾ ਇਹ ਹਰ ਆਈਡੀਓਲੋਜੀ ਨੂੰ ਸਪੇਸ ਦੇਣਾ। ਹਰ ਆਈਡੀਓਲੋਜੀ ਨੂੰ ਸਪੇਸ ਹੈ, ਹਰ ਫਲਸਫੇ ਨੂੰ ਸਪੇਸ ਹੈ। ਫਿਰ ਵੀ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਹੋਗੇ?
ਮੈਂ ਕਿਸਾਨ ਜਥੇਬੰਦੀਆਂ ਨੂੰ ਇੱਕ ਤਾਂ ਪਹਿਲਾਂ ਇਹਨਾਂ ਨੂੰ ਧੰਨਵਾਦ ਦੇਣਾ ਚਾਹਾਂਗਾ ਕਿ ਇਹਨਾਂ ਨੇ ਜਿਹੋ ਜਿਹਾ ਰੂਪ ਸਰੂਪ ਪੇਸ਼ ਕੀਤਾ ਹੈ ਪੰਜਾਬੀ ਤਹਿਜ਼ੀਬ ਦਾ। ਸਟੇਜ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਕੋਈ ਬੰਗਾਲੀ ਵੀ ਬੋਲ ਸਕਦਾ, ਕੋਈ ਮੱਧ ਪ੍ਰਦੇਸ਼ ਦਾ ਵੀ ਬੋਲ ਸਕਦਾ, ਹੋਰ ਸਾਰੇ ਸੂਬਿਆਂ ਤੋਂ ਲੋਕ ਇੱਥੇ ਆ ਕੇ ਸਮਾਂ ਮੰਗ ਕੇ, ਮੇਰੇ ਸਾਹਮਣੇ ਲੋਕਾਂ ਨੇ ਸਮਾਂ ਮੰਗਿਆ, ਉਹਨਾਂ ਨੂੰ ਸਮਾਂ ਦਿੱਤਾ ਗਿਆ 5-5 ਮਿੰਟ ਦਾ ਹਰ ਕਿਸੇ। ਇਸ ਤੋਂ ਆਹ ਸਿੱਧਾ ਇੱਕ ਜ਼ਾਹਰਾ ਜਮਹੂਰੀਅਤ ਤੁਹਾਡੇ ਸਾਹਮਣੇ ਵੇਖਣ ਨੂੰ ਮਿਲਦੀ ਹੈ।
ਮੈਂ ਕਿਸਾਨ ਜਥੇਬੰਦੀਆਂ ਨੂੰ ਆਖਾਂਗਾ ਕਿ ਵੀਰੋ ਭਰਾਵੋ, ਤੁਸੀਂ ਜਿਹੜੇ ਹੋ ਕੱਲੇ ਇੱਕ ਕਮਰੇ ਦੇ ਵਿੱਚ ਸਿਰਫ ਆਪਣੇ 31 ਬੰਦਿਆਂ ਦੇ ਵਿੱਚ ਗੱਲ ਨਾ ਕਰੋ, ਉੱਥੇ ਵੀ ਗੱਲ ਕਰੋ ਤੇ ਹੋਰ ਜਿਹੜੀਆਂ ਧਿਰਾਂ ਨੇ ਜਿਨ੍ਹਾਂ ਨੇ ਜਾਨ ਮਾਰੀ ਹੈ, ਜਿਨ੍ਹਾਂ ਨੇ ਇਸ ਉਭਾਰ ਨੂੰ ਇਸ ਮੋੜ ਤੇ ਪਹੁੰਚਾਇਆ, ਜੇ ਉਹ ਧਿਰ ਇਸ ਵੇਲੇ ਕਿਸੇ ਸੰਗਠਨ ਦੀ ਸ਼ਕਲ 'ਚ ਨਹੀਂ ਨੇ ਤਾਂ ਵੀ ਤੁਸੀਂ ਉਹਨਾਂ ਨੂੰ ਰੱਦੋ ਨਾ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਚੱਲਣਾ ਬੜਾ ਜ਼ਰੂਰੀ ਹੈ ਪੰਜਾਬ ਦੀ ਖੁਸ਼ਹਾਲੀ ਲਈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦੇ ਇਹੋ ਜਿਹੇ ਨਤੀਜੇ ਅਸੀਂ ਪਹਿਲਾਂ ਭੁਗਤ ਚੁੱਕੇ ਹਾਂ। ਮੇਰਾ ਪਿੰਡ ਲੋਪੋਕੇ ਚੁਗਾਵਾਂ ਦੇ ਕੋਲ ਆ। ਅਸੀਂ ਉੱਥੇ ਜਿਹੋ ਜਿਹਾ ਸੰਤਾਪ ਭੋਗਿਆ, ਮੈਂ ਨਹੀਂ ਚਾਹੁੰਦਾ ਕੋਈ ਭੋਗੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬੀ ਸਮਾਜ ਨੂੰ ਜੋੜਨ ਵਾਲੀਆਂ ਗੱਲਾਂ ਕਰੀਏ। ਔਰ ਮੁੱਕਦੀ ਗੱਲ ਕਿ ਸਾਰੀਆਂ ਧਿਰਾਂ, ਜਿਹੜੇ ਲੋਕ ਕਿਸਾਨੀ ਦੇ ਨਾਲ ਨਹੀਂ ਵੀ ਜੁੜੇ, ਕਈ ਨੇ ਜਿਹੜੇ ਕਿ ਇੱਥੇ ਕਿਸੇ ਪਾਰਟੀ ਦੇ ਨੁਮਾਇੰਦੇ ਨਹੀਂਗੇ, ਉਹ ਪਿੰਡਾਂ ਤੋਂ ਆਏ ਨੇ, ਉਹਨਾਂ ਲੋਕਾਂ ਨੂੰ ਨਾਲ ਜੋੜਨਾ, ਉਹਨਾਂ ਨੂੰ ਆਪਣੀ ਗੱਲ ਸਮਝਾਉਣੀ, ਭਾਵੇਂ ਚੰਗੀ ਹੋਵੇ ਭਾਵੇਂ ਮਾੜੀ ਹੋਵੇ, ਆ ਜਿਹੜਾ ਵਜ਼ਨ ਹੈ ਆ ਨੇਤਾ ਨੂੰ, ਲੀਡਰ ਨੂੰ, ਆਗੂ ਨੂੰ ਚੁੱਕਣਾ ਹੀ ਪੈਂਦਾ। ਔਰ ਲੀਡਰਸ਼ਿਪ ਦਾ ਜਿਹੜਾ ਸਲੀਕਾ ਹੈ, ਜਿਹੜਾ ਅਕੀਦਾ ਹੈ, ਉਹ ਕਹਿੰਦਾ ਭਾਵੇਂ ਗੱਲ ਜਿੰਨੀ ਮਰਜ਼ੀ ਔਖੀ ਹੋਵੇ, ਤੁਹਾਨੂੰ ਲੋਕਾਂ ਤੱਕ ਪਹੁੰਚਾਉਣੀ ਪੈਣੀ ਹੈ। ਤੁਹਾਡੇ ਕੋਲ ਸਾਰੇ ਸਾਧਨ ਨੇ, ਤੁਹਾਡੇ ਕੋਲ ਬੁਲਾਰੇ ਹਨ, ਤੁਹਾਨੂੰ ਆਪਣਾ ਸੁਨੇਹਾ ਲੋਕਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਰਜ਼ਾਮੰਦ ਕਰਨਾ, ਆਹ ਲੀਡਰਸ਼ਿਪ ਦਾ ਬੋਝ ਹੈ। ਆਪਾਂ ਇਸ ਦੇ ਲਾਇਕ ਬਣੀਏ।
ਧੰਨਵਾਦ ਰੱਬੀ ਬਾਈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ Rabbi Shergill, ਜਿਹੜੇ ਕਹਿ ਰਹੇ ਨੇ ਕਿਸਾਨ ਲੀਡਰ ਵੀ ਖੁੱਲੇ ਹੋਣ, ਜਿਹੜੇ ਕਹਿ ਰਹੇ ਨੇ ਮੋਦੀ ਸਰਕਾਰ ਵੀ ਗੱਲ ਸੁਣੇ, ਜਿਹੜੇ ਕਹਿ ਰਹੇ ਨੇ ਪੰਜਾਬ ਦਾ ਇਤਿਹਾਸ ਬਹੁਤ ਖੂਬਸੂਰਤ ਹੈ, ਬਹੁਤ ਵੱਡਾ ਹੈ ਔਰ ਭਾਰਤ ਦੀ ਨੀਂਹ ਹੈ ਪੰਜਾਬ। ਵੇਦ ਵਿਆਸ ਤੋਂ ਲੈ ਕੇ ਹੜੱਪਾ ਸਭਿਅਤਾ ਦੀ ਗੱਲ ਕਰਦੇ ਨੇ, ਕਹਿੰਦੇ ਆ ਇਸ ਇਤਿਹਾਸ ਤੋਂ ਭਾਰਤ ਸਰਕਾਰ ਸਬਕ ਲਵੇ ਤੇ ਭਾਰਤ ਸਰਕਾਰ ਇਸ ਮਸਲੇ ਨੂੰ ਹੱਲ ਕਰੇ। ਮੋਦੀ ਸਰਕਾਰ ਫਾਸਿਸਟ ਰੋਲ ਅਦਾ ਨਾ ਕਰਕੇ ਇੱਕ ਡੈਮੋਕ੍ਰੈਟਿਕ ਰੋਲ ਅਦਾ ਕਰਕੇ ਇਸ ਮਸਲੇ ਦਾ ਹੱਲ ਕਰੇ ਤਾਂ ਕਿ ਕਿਸਾਨ ਆਪਣੇ ਘਰਾਂ ਨੂੰ ਜਾਣ। ਕੈਮਰਾਮੈਨ ਰਵੀ ਦੇ ਨਾਲ Yadwinder Singh, Pro Punjab TV, Delhi, Singhu barrier.